ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਪੀਰ ਦੇ ਉੱਪਰ, nau gaja peer ਦੇ ਉੱਪਰ ਕਵਾਲੀਆਂ ਨੇ ਤੇ ਕੱਲ੍ਹ ਨੂੰ 7 ਤਰੀਕ ਆ, 7 ਤਰੀਕ ਦਾ ਹੈਗਾ ਭੰਡਾਰਾ। ਆ ਲੇਗਾ ਆਟੋ।
ਆ ਦੇਖ ਰੱਜੂ ਤੇ ਡੈਡੀ ਬੁਲਾ ਰਿਹਾ ਤੈਨੂੰ।
ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਕਰਦੇ ਨਵੀਂ ਵੀਡੀਓ, ਨਵੇਂ vlog ਦੇ ਵਿੱਚ, harjeet vlog patiala। ਮੈਂ ਹਰਜੀਤ ਸਿੰਘ। ਅੱਜ ਹੈਗਾ ਸ਼ੁੱਕਰਵਾਰ, 6 ਤਰੀਕ ਤੇ ਜੂਨ ਦਾ ਮਹੀਨਾ, ਤੇ ਅੱਜ ਹੈਗਾ ਬਹਾਦਰਗੜ੍ਹ ਪੀਰ ਦੇ ਉੱਪਰ, nau gaja peer ਦੇ ਉੱਪਰ ਕਵਾਲੀਆਂ ਨੇ ਤੇ ਕੱਲ੍ਹ ਨੂੰ 7 ਤਰੀਕ ਆ, 7 ਤਰੀਕ ਦਾ ਹੈਗਾ ਭੰਡਾਰਾ ਤੇ ਤੁਹਾਨੂੰ ਦਿਖਾਵਾਂਗੇ ਅੱਜ ਦਾ ਵਿਊ। ਜਿਹੜੀ ਚੀਜ਼ ਉੱਥੇ ਹੋਏਗੀ, ਆਪਾਂ ਤੁਹਾਨੂੰ ਉਸ ਚੀਜ਼ ਦਾ ਵਿਊ ਜ਼ਰੂਰ ਦਿਖਾਵਾਂਗੇ। ਹੁਣ ਚੱਲਦੇ ਆਪਾਂ ਦਰਗਾਹ ਦੇ ਉੱਪਰ ਜੀ। ਸਾਹਮਣੇ ਦੇਖੋ nau gaja peer ਦੀ ਦਰਗਾਹ ਜੀ, ਜੋ ਕਿੱਡਾ ਸੋਹਣਾ ਲੱਗ ਰਿਹਾ ਜੀ। nau gaja peer ਬਾਬੇ ਦੀ ਦਰਗਾਹ ਦੇਖੋ ਜੀ, ਮੇਨ ਐਂਟਰੀ ਆ ਸਾਹਮਣੇ ਹੀ। nau gaja peer Baba ji. ਦੇਖੋ ਜੀ, ਕਿੱਡੀ ਸੋਹਣੀ ਸਜਾਵਟ ਕੀਤੀ ਹੋਈ ਹੈ ਬਾਬਾ ਜੀ ਦੀ ਦਰਗਾਹ ਦੇ ਉੱਪਰ, ਨਾਲੇ ਸਾਈਡਾਂ ਦੇ ਉੱਪਰ।
ਹੈਲੋ ਬਾਈ ਜੀ, ਅਜੇ ਤਾਂ ਉਹਨਾਂ ਨੇ ਮਤਲਬ ਕਿ ਉੱਥੇ ਪ੍ਰੋਗਰਾਮ ਸ਼ੁਰੂ ਹੋਇਆ ਨਹੀਂ ਸੀ ਹੈਗਾ, ਬਾਹਲਾ ਹਨੇਰਾ ਹੋ ਗਿਆ ਤੇ ਤਾਂ ਕਰਕੇ ਫਿਰ ਆਪਾਂ ਘਰੇ ਆ ਗਏ ਛੇਤੀ। ਤੇ ਜਿਹਦੇ ਹੁਣ ਕੱਲ੍ਹ ਨੂੰ ਜਾਵਾਂਗੇ ਤੇ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਜਿਹੜਾ ਜਿਹੜਾ ਪ੍ਰੋਗਰਾਮ ਹੋਏਗਾ। ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਹੁਣ ਆਪਾਂ ਪਹੁੰਚ ਗਏ ਮੇਲੇ ਦੇ ਵਿੱਚ। ਆਹ ਦੇਖੋ ਜੀ, ਪੀਰ ਬਾਬੇ ਦਾ ਮੇਲਾ ਬਹਾਦਰਗੜ੍ਹ ਦੇ ਵਿੱਚ ਘੁੰਮ ਰਹੀਆਂ ਸੰਗਤਾਂ, ਚੱਲ ਰਿਹਾ ਪੂਰਾ ਭੰਡਾਰਾ ਪ੍ਰੋਗਰਾਮ ਚੱਲ ਰਿਹਾ ਪੂਰਾ। ਆ ਲੇਗਾ ਆਟੋ।
ਆ ਦੇਖ, ਰੱਜੂ ਤੇ ਡੈਡੀ ਬੁਲਾ ਰਿਹਾ ਤੈਨੂੰ।
ਕਿੰਨੇ ਦਾ ਆਟੋ, ਕਿੰਨੇ ਦਾ?
ਹੁਣ ਸੰਗਤਾਂ ਮੱਥਾ ਟੇਕਣ ਲੱਗੀਆਂ ਨੇ ਜੀ, ਚਾਦਰ ਚੜ੍ਹਾਉਣ ਤੋਂ ਬਾਅਦ। ਬਾਬਰੋਲਾ ਉੱਠਿਆ ਜੀ, ਦੇਖੋ ਧਰਤੀ ਦੇ ਵਿੱਚੋਂ ਦੀ। ਪਹਿਲਾਂ ਛੋਟਾ ਜਿਹਾ ਸੀਗਾ, ਦੇਖਦੇ ਦੇਖਦੇ ਬਹੁਤ ਉੱਚਾ ਆਸਮਾਨ ਨਾਲ ਲੱਗ ਗਿਆ।
ਦਿਖਾਈ ਗਿਆ ਓਏ। ਹੁਣ ਆਪਾਂ ਆ ਗਏ ਲੰਗਰ ਹਾਲ 'ਚ, ਹੁਣ ਲੰਗਰ ਛਕ ਰਹੇ ਜੀ ਆਪਾਂ।
ਫਰੀਦਾ ਦੀ ਜ਼ਮਾਨਾ ਫਰੀਦ ਕਾ।
ਹਮ ਹੈ ਫਰੀਦ ਦੀਨ ਕੇ, ਜ਼ਮਾਨਾ ਕਾ ਹੈ।
ਮੰਗਤਾ ਕੋ ਮਿਲ ਗਿਆ ਹੈ ਜਮਾਨਾ ਫਰੀਦ ਕਾ ਹੈ।
ਇਹ ਮੰਗਤਾ ਕੋ ਮਿਲ ਗਿਆ ਹੈ, ਠਿਕਾਣਾ ਫਰੀਦ ਕਾ ਹੈ।
ਬਾਬਾ ਫਰੀਦ ਆਇਆ,
ਬਾਬਾ ਫਰੀਦ ਆਇਆ,
ਮੰਗਤਾ ਤੇਰੀ ਗਲੀ,
ਤੇਰੀ ਗਲੀ ਮੇਂ ਬਾਬਾ ਫਰੀਦ ਆਇਆ, ਮੰਗਤਾ ਤੇਰੀ ਗਲੀ।
ਤਾੜੀਆਂ ਸੁਣ। ਬਾਬਾ ਫਰੀਦ ਆਇਆ,
ਮੰਗਤਾ ਤੇਰੀ ਗਲੀ
ਮੰਗਤਾ ਤੇਰੀ ਗਲੀ ਨੇ,
ਮੰਗਤਾ ਤੇਰੀ ਗਲੀ
ਮੰਗਤਾ ਤੇਰੀ ਗਲੀ ਨੇ,
ਮੰਗਤਾ ਤੇਰੀ ਗਲੀ।
ਜੈਕਾਰਾ ਬਾਬਾ ਫਰੀਦ ਜੀ ਕਾ, ਬੋਲੀਏ ਸਾਚੇ ਦਰਬਾਰ ਕੀ ਜੈ।
ਹੈਲੋ ਦੋਸਤੋ, ਤੇ ਅੱਜ ਆਪਾਂ ਤੁਹਾਨੂੰ ਦਿਖਾਇਆ ਮੇਲਾ। ਤੇ ਕੱਲ੍ਹ ਰਾਤੀ ਗਏ ਸੀਗੇ ਉੱਥੇ, ਕਵਾਲੀਆਂ ਰਾਤ ਲੇਟ ਲੱਗੀਆਂ ਸੀਗੀਆਂ ਤੇ ਉਹਦੀ ਵੀਡੀਓ ਨਹੀਂ ਬਣ ਸਕੀ। ਤੇ ਹੁਣ ਆਪਾਂ ਅੱਜ ਗਏ ਸੀਗੇ, ਅੱਜ ਚੱਲ ਰਿਹਾ ਸੀ ਪ੍ਰੋਗਰਾਮ, ਤੇ ਤੁਹਾਨੂੰ ਅੱਜ ਕਵਾਲੀਆਂ ਵੀ ਦਿਖਾਈਆਂ ਤੇ ਜਿੰਨਾ ਵੀਡੀਓ ਬਣੀ ਆ, ਤੁਹਾਨੂੰ vlog ਬਣਿਆ, ਤੁਹਾਨੂੰ ਦਿਖਾਇਆ ਏ। ਤੇ ਟਾਈਮ ਵੀ ਘੱਟ ਸੀ ਆਪਣੇ ਕੋਲੇ ਤੇ ਜਾਣਾ ਪਿਆ ਮੈਨੂੰ ਕਿਤੇ ਅਰਜੈਂਟ, ਉਹਦੇ ਕਰਕੇ ਨਹੀਂ ਵੀਡੀਓ ਬਣ ਸਕੀ ਪੂਰੀ। ਤੇ ਤੁਸੀਂ ਆਪਣੇ ਛੋਟੇ ਭਾਈ ਨੂੰ ਸਪੋਰਟ ਕਰੋ, ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਜੋ ਨਵੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਹਰ ਇੱਕ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। Thank you.